ਜਾਂ ਮੰਮੀ ਜੀ, ਮੈਂ ਰੋਟੀ ਗਰਮ ਕਰ ਦੇਣੀ ਆ। ਮੰਮੀ ਨੂੰ ਪਹਿਲਾਂ ਰੋਟੀ ਫੜਾ ਦੇਣੀ ਗਰਮ ਕਰਕੇ, ਕਦੋਂ ਦੇ ਵਿਚਾਰੇ ਆਏ ਨੇ, ਭੁੱਖ ਲੱਗੀ ਹੋਣੀ।
ਕੁੜੇ ਮਿਲ ਜੂ ਅੱਜ ਕੋਈ ਚਾਹ ਪਾਣੀ ਤੇ ਲੰਗਰ ਕਿ ਨਹੀਂ ਮਿਲਦਾ ਅੱਜ?
ਇੱਕ ਤਾਂ ਮੰਮੀ ਵੀ ਨਾ, ਬੰਦਾ ਉੱਠ ਕੇ ਪਤਾ ਵੀ ਪ੍ਰਾਹੁਣੇ ਆਏ ਘਰੇ। ਚੱਲ
ਤੇਰਾ ਭੁੱਖ ਨਾਲ ਜਾਨ ਪਈ ਨਿਕਲ ਗਈ ਆ।
ਉੱਠ ਕੇ ਰੋਟੀ ਪਾ ਕੇ ਖਾ ਲੈਂਦੇ, ਪਰ ਕਿੱਥੇ ਆਂਦੇ ਮੰਜੇ ਤੇ ਬੈਠੀ ਨੂੰ ਮੈਨੂੰ ਸਭ ਕੁਝ ਚਾਹੀਦਾ। ਚੱਲ ਪਹਿਲਾਂ ਮੰਮੀ ਨੂੰ ਫੜਾ ਦੇਣੀ ਆ, ਫਿਰ ਇਹਨਾਂ ਨੂੰ ਫੜਾ ਦੂੰਗੀ। ਪਾਣੀ ਪਾ ਲੈਣੀ ਨਾਲ ਗਲਾਸ 'ਚ। ਪਤਾ ਨਹੀਂ ਮੰਮੀ ਠੰਡਾ ਪਾਣੀ ਪੀਂਦੇ ਆ ਕਿ ਜਾਂ ਗਰਮ ਕਰਕੇ ਪਾਣੀ ਦੇਵਾਂ। ਚੱਲ ਇੱਕ ਵਾਰੀ ਲੈ ਜਾਂਦੀ ਹਾਂ, ਜੇ ਗਰਮ ਪੀਂਦੇ ਹੋਣਗੇ ਫਿਰ ਗਰਮ ਕਰ ਦੂੰਗੀ।
ਕਿਤੇ ਆਵਾਜ਼ ਨਹੀਂ ਦੇਣੀ, ਕਿਤੇ ਕੁਛ ਨਹੀਂ ਅੱਗੋਂ, ਜਿਵੇਂ ਮੂੰਹ ਸੀਤੇ ਹੁੰਦੇ ਆ। ਜਾਂ ਮੈਂ ਰੋਟੀ ਲਿਆਉਣੀ ਆ ਜਾਂ ਮੈਂ ਕੀ ਕਰਦੀ ਆ। ਲੈ, ਹੱਦ ਹੋ ਗਈ। ਰੋਟੀ ਮੈਂ ਮੰਗਣ ਨਹੀਂ ਪਹਿਲਾਂ ਹੈ ਤੇ ਚੁੱਕ ਮਾਂ ਨੇ ਲੈ ਗਈ। ਮਾਂ ਦੀਆਂ ਕਿਤੇ ਏਡੀਆਂ ਕਿਤੇ ਹੜਬਾਂ ਰੂਸੀਆਂ ਪਈਆਂ। ਪਹਿਲਾਂ ਤੂੰ ਮੈਨੂੰ ਤਾਂ ਰੋਟੀ ਫੜਾ ਲਾ। ਆ ਜਿੱਦਣ ਦੀ ਇਹਦੀ ਮਾਂ ਆਈ ਹੈ ਨਾ, ਅੱਗੇ ਪਿੱਛੇ ਅੱਗੇ ਪਿੱਛੇ ਉਹਦੇ ਤੁਰੀ ਫਿਰਦੀ ਆ। ਕਦੀ ਉਹਨੂੰ ਬਣਾ ਕੇ ਕੁਛ ਖਵਾ ਦੇ, ਕਦੀ ਘਰੋਂ ਬਣਾ ਕੇ ਕੁਛ ਖਵਾ ਦੇ, ਜਿਵੇਂ ਘਰੋਂ ਭੁੱਖੀ ਆਈ ਹੁੰਦੀ ਆ। ਹੈ ਮਾਵਾਂ ਧੀਆਂ ਅੰਦਰ ਹੀ ਘੋਣ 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 ਕਰਦੀਆਂ ਰਹਿੰਦੀਆਂ ਨੇ। ਜੇ ਉਹ ਹੀ ਉਹਨੂੰ ਮਾਸਾ ਸ਼ਰਮ ਨਹੀਂ ਇਹਦੀ ਮਾਂ ਨੂੰ ਹੈਗੀ ਵੀ ਮੈਂ ਕੁੜਮਣੀ ਕੋਲ ਹੀ ਬਹਿ ਜਾਵਾਂ, ਉਹਦੇ ਨਾਲ ਹੀ ਕੋਈ ਗੱਲਾਂ ਕਰ ਲਵਾਂ। ਐਵੇਂ ਮਿੱਠੇ ਪੋਚੇ ਜੇ ਮਾਰਦੀ ਰਹਿੰਦੀ ਤੇ ਮੈਨੂੰ ਲੰਗਰ ਨਹੀਂ ਫੜਾਉਂਦੀ। ਜਿਹੜਾ ਘੰਟਾ ਹੋ ਗਿਆ ਮੈਂ ਲੰਗਰ ਮੰਗਣ ਡਈ, ਸਵੇਰ ਦੀ ਭੁੱਖੀ ਉਤਰੀ ਕੱਪੀ ਚਾਹ ਦੀ ਪੀਤੀ ਇੱਕ, ਉਹ ਵੀ ਠੰਡੀ। ਇਹਨੇ ਆਉਂਦੇ ਨੂੰ ਮੈਂ ਇਹਦੀ ਗੁੱਤ ਪੁੱਟਦੀ ਆ। ਮੈਂ ਨਹੀਂ ਵੇਖਣੀ ਇਹਦੀ ਮਾਂ ਆਈ ਕਿ ਕੌਣ ਆਇਆ। ਇਹਦਾ ਮੈਂ ਜਲੂਸ ਵੇਖੀ ਕੱਢਦੀ ਕਿੱਦਾਂ।
ਹਲੋ ਮੰਮੀ ਜੀ, ਰੋਟੀ ਖਾ ਲਓ।
ਰੋਟੀ ਤੇ ਲੈ ਆਈ ਤੇ ਪੁੱਤ, ਤੇਰੀ ਮੰਮੀ ਕੀ ਕਰਨ ਡਈ ਸੀਗੀ, ਰੌਲਾ ਜਿਹਾ ਪਾਉਣ ਡਈ, ਕੀ ਗੱਲ ਹੋਈ?
ਕੁਛ ਨਹੀਂ ਮੰਮੀ ਜੀ, ਉਹ ਉਦਾਂ ਹੀ ਡਏ ਸੀ। ਤੁਸੀਂ ਰੋਟੀ ਖਾ ਲਓ।
ਅੱਛਾ, ਨਹੀਂ ਜੇ ਰੋਟੀ ਤੋਂ ਪੁੱਤ ਗੱਲ ਪਹਿਲਾਂ ਤੂੰ ਆਪਣੀ ਸੱਸ ਨੂੰ ਫੜਾਉਣੀ ਸੀ ਰੋਟੀ।
ਕੋਈ ਨਹੀਂ ਮੰਮੀ ਜੀ, ਮੈਂ ਤੁਹਾਨੂੰ ਫੜਾਤੀ, ਹੁਣ ਉਹਨਾਂ ਨੂੰ ਫੜਾਉਣੀ ਹੈ। ਹੋਰ ਟੱਬਰ 'ਚ ਕਿੰਨੇ ਕੁ ਜੀ ਹੈ ਕਿਤੇ ਜਿਨ੍ਹਾਂ ਨੂੰ ਮੈਂ ਵਾਰੀ ਵਾਰੀ ਫੜਾਉਣੀ।
ਚੱਲ। ਚੱਲ ਆ ਦਹੀਂ ਭਾਵੇਂ ਥੋੜਾ ਹੀ ਲਿਆ ਦਿੰਦੀ ਮੈਨੂੰ। ਤੇ ਤੂੰ ਐਂ ਕਰ, ਤੂੰ ਆਪਣੀ ਸੱਸ ਨੂੰ ਰੋਟੀ ਫੜਾ ਪਹਿਲਾਂ ਜਾ ਕੇ, ਭੁੱਖ ਲੱਗ ਜਾਂਦੀ, ਦਿਨ ਵਾਹਵਾ ਆ ਗਿਆ।
ਚਲ ਤੁਸੀਂ ਖਾ ਲਓ।
ਤੇ ਕੀ ਕਰਨਾ ਹੁਣ, ਦਿਨ ਤੇ ਚੱਲ ਆਈ ਜਾਣਾ, ਸਾਰਾ ਕੰਮ ਧੰਦਾ ਕਰਕੇ ਰੋਟੀ ਪਾਣੀ ਜਦੋਂ ਕਰਨਾ ਵਾ।
ਨਹੀਂ ਨਹੀਂ ਮੰਮੀ ਜੀ, ਮੈਂ ਫੜਾਉਣੀ ਹੈ। ਤੁਸੀਂ ਦੱਸ ਦਿਓ ਮੈਨੂੰ ਕਿ ਪਾਣੀ ਠੰਡਾ ਪੀਓਗੇ ਕਿ ਜਾਂ ਗਰਮ ਕਰਕੇ ਲਿਆਦਾ?
ਕੋਈ ਨੀ, ਨਿੱਘਾ ਕਰ ਲਿਆ ਥੋੜਾ ਜਿਹਾ, ਨਿੱਘਾ ਕਰ ਲਿਆ, ਉਹ ਠੰਡਾ ਜ਼ਿਆਦਾ ਠਰਿਆ ਹੋ ਜਾਂਦਾ ਨਾ।
ਚਲੋ ਠੀਕ ਠੀਕ ਹਾਂਜੀ, ਤੁਸੀਂ ਖਾ ਲਓ ਚੰਗਾ, ਮੈਂ ਮੰਮ- ਮੰਮੀ ਨੂੰ ਫੜਾ।
ਹਾਂ, ਕੋਈ ਨੀ ਮੈਂ ਖਾ ਲੈਣੀ ਪੁੱਤ, ਤੂੰ ਜਾ ਫੜਾ ਆਪਣੀ ਮੰਮੀ ਨੂੰ ਰੋਟੀ।
ਤੇ ਕਿੱਥੇ ਅਰਪਣ? ਉਹਨੂੰ ਵੀ ਬਿਠਾ ਲੈਣਾ ਸੀ ਲਾਗੇ।
ਉਹ ਖੜੇ ਇੱਥੇ ਬਾਹਰੇ ਬੈਠੀ ਸੀਗੀ।
ਉਹ ਸੱਚ ਉੱਥੇ ਫੋਨ ਵੇਖਣ ਡਈ ਸੀ ਮੰਮੀ ਤੁਹਾਡੇ।
ਆਹੋ ਚੱਲ ਕੋਈ ਨੀ ਗਾ, ਉੱਥੇ ਚੱਲ ਤੂੰ ਰੋਟੀ ਫੜਾ ਪਹਿਲਾਂ ਪੁੱਤ।
ਚਲੋ ਠੀਕ ਆ।
ਸਬਜ਼ੀ ਵੀ ਜ਼ਿਆਦਾ ਪਾ ਲਿਆਈ ਆ, ਮੈਂ ਆਖਿਆ ਸੀ ਹੈਂ, ਉਹ ਵੀ ਵਿਚਾਰੀ ਨਿਆਣੀ ਕੀ ਕਰੇ। ਹੁਣ ਮੈਂ ਨੀ ਗੰਢਾ ਟੋਟਾ ਚੱਲ ਚੀਰ ਦੇਣੀ, ਫੜਾ ਦੇ ਮੈਨੂੰ। ਕਿੱਡੀ ਸਵਾਦ ਸਬਜ਼ੀ ਬਣਾਈ ਹੈ ਮੇਰੀ ਧੀ ਨੇ। ਮੈਂ ਅੱਗੇ ਆਖਾਂ ਕੱਲ ਤੇ ਮੈਂ ਸਾਰੀ ਦਿੱਤੀ ਆ। ਚਲੋ ਗਾੜੀ ਕਰਨ ਦੇ ਦਹੀਂ ਵੀ ਐ ਜਿੱਦਾਂ ਬਜ਼ਾਰੀ ਲਿਆਂਦਾ ਹੁੰਦਾ ਕਿਤੇ, ਐ ਕਿੱਡਾ ਸਵਾਦ, ਨਾ ਖੱਟਾ ਵੱਧ ਨਾ ਘੱਟ, ਐ ਮਿੱਠਾ ਦਹੀਂ ਵਾ। ਜੇ ਰੋਟੀਆਂ ਤੇ ਉਹ ਵੇਖ ਮੇਰੀ ਧੀ ਪਤਲੀਆਂ ਪਤਲੀਆਂ ਗੋਲ ਗੋਲ ਕਿਤੇ ਰੋਟੀਆਂ ਪਕਾਉਂਦੀ ਹੈ। ਤੇ ਤੇਰੀ ਸੱਸ ਨੂੰ ਚਾਹੀਦਾ ਨਾ ਕਿ ਕਾਹਨੂੰ ਨਿਆਣੀ ਨੂੰ ਚੌਵੀ ਘੰਟੇ ਰੋਲਣਾ। ਮੈਂ ਤਾਂ ਚੱਲ ਕਹਿੰਦੀ ਰਹਿੰਦੀ ਕੋਈ ਨਹੀਂ ਪੁੱਤ ਧੀ ਨੇਕ ਆ ਤੇ ਤਾਂ ਹੀ ਸੁਣੀ ਜਾਂਦੀ ਹੈ। ਜੇ ਮੈਂ ਕਿਤੇ ਉਹੋ ਜਿਹੀ ਮੱਤ ਦਿੱਤੀ ਹੁੰਦੀ ਤੇ ਅਗਲੇ ਦਿਨ ਨਾ ਝੋਲਾ ਚੁੱਕ ਕੇ ਤੁਰ ਪੈਂਦੀ। ਹੈ ਤੇ ਚੱਲ ਨੇਕ ਹੀ ਮੇਰੀ ਧੀ, ਫਿਰ ਵੀ ਸਹੀ ਜਾਂਦੀ ਹੈ, ਜਿੱਦਾਂ ਮਰਜ਼ੀ ਆ ਕਰਦੀ ਤੇ ਕਦੀ ਨਹੀਂ ਮੈਨੂੰ ਦੱਸਿਆ। ਪਰ ਜਦੋਂ ਮੈਂ ਇੱਥੇ ਆਉਂਦੀ ਮੇਰੀਆਂ ਆਂਦਰਾਂ ਬੜੀਆਂ ਸੜਦੀਆਂ ਵੇਖ ਵੇਖ ਕੇ, ਤਾਂ ਹੀ ਮੈਂ ਛੇਤੀ ਆਉਂਦਾ ਨਾ ਨਾਂ ਨਹੀਂ ਲੈਂਦੀ। ਕੀ ਕਰੇ ਵਿਚਾਰੀ ਨਿਆਣੀ, ਐਡਾ ਘਰ ਆ। ਜੇ ਆਨੀ ਆ ਤੂੰ ਦੂਜਾ ਵਿਆਹ ਲਾ, ਦੂਜਾ ਵਿਆਹ ਦਾ ਨਾਂ ਨਹੀਂ ਲੈਂਦੀ ਕਿ ਦਸ ਨਾਲ ਦੋ ਜਾਣੀਆਂ ਹੋ ਜਾਣਗੀਆਂ, ਕੋਈ ਹੱਥ ਪੱਲਾ ਨਾਲ ਮਰਾਊਗੀ, ਹੈਂ ਵੰਡਿਆ ਆ ਕੰਮ ਆ ਜਾਊਗਾ, ਉਹਦਾ ਵੀ ਸਾਹ ਸੌਖਾ ਹੋ ਜੂ। ਐਡਾ ਔਂਤਰਾ ਕਿਤੇ ਘਰ ਵਾ, ਕਿੱਲੇ ਜਿੱਡਾ ਵੇਲ ਵਾ, ਤੇ ਕਿੱਦਾਂ ਕੰਮ ਕਰਦੀ, ਥੱਕ ਜਾਂਦੀ ਝਾੜੂ ਪੋਚਾ ਲਾਉਂਦੀ। ਚੱਲ ਕੋਈ ਨਹੀਂ, ਗਾੜੀ ਕਰਮ ਹੁੰਦੇ ਆ, ਆਪੇ ਹੌਲੀ ਹੌਲੀ ਵਿਆਹੂਗੀ, ਇੱਕ ਦਿਨ ਸੁੱਖ ਆ ਹੀ ਜਾਣਾ ਵਾ। ਰਾਣੀ ਵਰਗੀ ਧੀ ਮੇਰੇ ਘਰ ਤੇ ਨੇ ਰਾਜ ਕਰ ਛੱਡਿਆ। ਫਿਰ ਵੀ ਮੈਂ ਆਨੀ ਆ ਸੋਭਾ ਖੱਟ ਗਈ ਆ ਵੀ ਚਲੋ ਜੀ ਗਾੜੀਆਂ ਜਵਾਬ ਨਹੀਂ ਦਿੱਤਾ, ਨਹੀਂ ਤੇ ਜਿੱਦਾਂ ਦੀ ਸੱਸ ਟੱਕਰੀ ਕਈ ਦੀਆਂ ਕਈ ਹੋ ਜਾਂਦੀਆਂ। ਚਲੋ ਗਾੜੀ ਜਿੱਦਾਂ ਦੇ ਤੇ ਗਾੜੀ ਹੁੰਦੇ ਕਰਮ। ਚੱਲ ਮੇਰਾ ਜਵਾਈ ਨਹੀਂ ਮਾੜਾ, ਉਹ ਨਹੀਂ ਮਾੜੀ ਚੰਗੀ ਆਂਦਾ, ਚੱਲ ਉਹਦੇ ਸਿਰ ਤੇ ਦਿਨ ਲੰਘਦੇ ਜਾਂਦੇ ਨੇ। ਚੱਲ ਦੂਜੇ ਉੱਤੋਂ ਰੱਬ ਨੇ ਜੀ ਵੀ ਦੇ ਤੇ ਹੂੰ। ਚੱਲ ਹੁਣ ਦੂਜਾ ਵਿਆਹਿਆ ਜਾਵੇ ਤੇ ਤੇ ਨਾਲ ਹੱਥ ਪੱਲਾ ਪੈ ਜੇ, ਉਹ ਵੀ ਦੱਸ ਕਿੱਡੀ ਉਮਰ ਦਾ ਹੋਣ ਦਿਆ ਵਾ। ਭੈਣ ਜੀ ਵੀ ਨਾ ਉਹਨੂੰ ਵਿਆਹੁਣ ਦਾ ਨਾਂ ਨਹੀਂ ਲੈਂਦੀ। ਮੈਂ ਕਰਦੀ ਹਾਂ ਭੈਣ ਜੀ ਨਾਲ ਗੱਲ ਕਰਕੇ ਵੇਹਨੀ ਆ, ਸਾਡੀ ਸੰਦੀਪ ਆ, ਮੈਂ ਨਹੀਂ ਚੱਲ ਮੇਰੀ ਭੈਣ ਦੀ ਕੁੜੀ ਆ, ਨਾਲੇ ਤੇ ਭੈਣਾਂ ਭੈਣਾਂ ਹੋ ਜਾਣਗੀਆਂ, ਨਾਲੇ ਇੱਕ ਦੂਜੀ ਨਾਲ ਨਾ ਲੜਨ ਨਾ ਝਗੜਨ। ਇਹ ਤੇ ਕੀ ਪਤਾ ਹੁੰਦਾ ਵੀ ਜੇ ਉਹੋ ਜਿਹੀ ਆ ਗਈ ਤੇ ਭੈਣ ਜੀ ਨਾਲ ਰਲ ਕੇ ਤੇ ਮੇਰੀ ਧੀ ਨੂੰ ਜ਼ਿਆਦਾ ਨਾ ਤੰਗ ਕਰਨ, ਹੈਂ। ਚੱਲ ਇਹਨਾਂ ਦਾ ਤਾਂ ਬਥੇਰਾ ਮੋਹ ਆ, ਆਖੂੰ ਚੱਲ ਭੈਣਾਂ ਭੈਣਾਂ ਕਬੀਰ ਕਰਕੇ ਵੇਹਨੀ ਆ, ਗਾੜੀ ਅੱਗੇ ਭੈਣ ਜੀ ਦੀ ਮਰਜ਼ੀ ਹੈਂ। ਖਾ ਲੈਂਦੀ ਮੈਂ ਦੋ ਫੁਲਕੇ।
ਤਾਂ ਪਹਿਲਾਂ ਆਉਂਦੀ ਜਾਂਦੀ ਹੈ ਛੰਨ ਛੰਨ।
ਇੰਝ ਕਰਦੀ ਹਾਂ, ਪਹਿਲਾਂ ਮੰਮੀ ਨੂੰ ਨਾ ਚਾਹ ਹੀ ਦੇ ਦਿੰਦੀ ਆਵੇ। ਮੈਂ ਪਤੀਲੀ ਭਰ ਕੇ ਚਾਹ ਦੀ ਬਣਾਈ, ਏਡੀ ਸਵਾਦ ਨੇ, ਦੁੱਧ 'ਚ ਪੱਤੀ ਪਾਈ ਸੀ। ਤੇ ਮੰਮੀ ਨੂੰ ਪਹਿਲਾਂ ਚਾਹ ਦੇ ਦਿੰਦੀ, ਚਾਹ ਮੁੜ ਕੇ ਖਰਾਬ ਹੋ ਜਾਣੀ ਆ। ਨਾਲੇ ਨਾ ਦੁਬਾਰਾ ਗਰਮ ਕੀਤਿਆਂ ਚਾਹ ਉਹੋ ਜਿਹੀ ਨਹੀਂ ਰਹਿ ਜਾਂਦੀ। ਚੱਲ ਮੰਮੀ ਨੂੰ ਪਹਿਲਾਂ ਚਾਹ ਗਰਮ ਕਰਕੇ ਦੇ ਦਿੰਦੀ, ਫਿਰ ਮੰਮੀ ਨੂੰ ਰੋਟੀ ਦੇ ਦੂੰਗੀ। ਨਾਲੇ ਨਾਲ ਹੀ ਨਾ ਉਹਨੇ ਜਦੋਂ ਮੰਮੀ ਨੇ ਵੀ ਰੋਟੀ ਖਾ ਲੈਣੀ, ਉਹਨਾਂ ਨੂੰ ਵੀ ਚਾਹ ਪਾ ਦੇਣੀ ਗਲਾਸੀ 'ਚ। ਫਿਰ ਚਾਹ ਖਰਾਬ ਹੋ ਜਾਣੀ, ਫਿਰ ਮੰਮੀ ਨੇ ਫਿਰ ਵੀ ਗੁੱਸੇ ਹੋਣਾ ਕਿ ਬਣਾ ਬਣਾ ਪਤੀਲੇ ਚਾਹਾਂ ਤੇ ਤੇ ਸੁੱਟੀ ਜਾਂਦੀ, ਡੋਲੀ ਜਾਂਦੀ। ਇੰਨੀ ਵੀ ਗਰਮ ਠੀਕ ਆ ਚਾਹ ਤੇ ਅੱਗੇ ਬੜੀ ਗਰਮ ਹੋਈ ਪਈ।
ਆਲੋ ਮੰਮੀ ਜੀ ਚਾਹ।
ਲੈ ਹੁਣ ਮੇਰੇ ਚਾਹ ਮੱਥੇ ਮਾਰੀ, ਕਿਹੜੇ ਵੇਲਿਆਂ ਦੀ ਚਾਹ ਬਣੀ ਆ? ਕਦੋਂ ਦਾ ਮਿਸਤਰੀ ਬਾਹਰ ਆਇਆ, ਉਦੋਂ ਦੀ ਚਾਹ ਬਣੀ ਆ ਨਾ।
ਨਹੀਂ ਮੰਮੀ ਜੀ, ਮੈਂ ਹੁਣੇ ਬਣਾਈ ਦੁੱਧ 'ਚ ਪੱਤੀ, ਨਾਲੇ ਮੰਮੀ ਨੇ ਰੋਟੀ ਖਾ ਲਈ ਸੀ ਨਾ, ਮੈਂ ਕਿਹਾ ਚਾਹ ਦੇ ਦੂੰਗੀ ਫਿਰ ਬਾਅਦ ਚ।
ਅੱਛਾ, ਮੰਮੀ ਨੂੰ ਰੋਟੀ ਵੀ ਖਵਾ ਦਿੱਤੀ ਤੇ ਉਹਦੀ ਚਾਹ ਦਾ ਵੀ ਫਿਕਰ ਪੈ ਗਿਆ, ਤੇ ਮੈਨੂੰ ਤੇ ਹਜੇ ਲੰਗਰ ਨਹੀਂ ਜੁੜਿਆ ਹੈ।
ਮੰਮੀ
ਮੈਨੂੰ ਸਾਰਾ ਪਤਾ ਵੀ ਕਿਹੜੇ ਵੇਲੇ ਦੀ ਚਾਹ ਬਣੀ। ਮੈਂ ਕੋਈ ਨਿਆਣੀ ਨਹੀਂ ਆ ਵੀ ਜਾਂ ਮੈਂ ਨਿਆਣੀ, ਮੈਂ ਖੋਤੀ ਨਹੀਂ, ਐਵੇਂ ਨਹੀਂ ਮੇਰੇ ਧੁੱਪੇ ਨਹੀਂ ਧੌਲੇ ਆ ਗਏ ਹੈ। ਅੱਛਾ, ਧੌਲੇ ਮੇਰੇ ਧੁੱਪੇ ਨਹੀਂ ਆ ਗਏ ਕਿ ਕਿਹੜੇ ਵੇਲੇ ਦੀ ਚਾਹ ਬਣੀ ਹੁਣ ਦਿੱਤੀ, ਤੇ ਹੁਣ ਤੇ ਲੰਗਰ ਦਾ ਟਾਈਮ ਆ, ਲੰਗਰ ਨਹੀਂ ਮੈਨੂੰ ਫੜਾਇਆ ਜਾਂਦਾ।
ਚਲੋ ਮੰਮੀ ਜੀ, ਮੈਂ ਰੋਟੀ ਲਿਆ ਦੇਣੀ, ਚਾਹ ਬਾਅਦ ਚ ਦੇ ਦੂੰਗੀ।
ਲੈ ਫੜਾ ਦੇ ਚਾਹ ਮੈਨੂੰ, ਇਹੀ ਮੁੜ ਕੇ ਬੇਈ ਮੈਨੂੰ ਫੇਰ ਮਿਲਣੀ ਰੋਟੀ ਤੋਂ ਬਾਅਦ, ਤੇ ਰੋਟੀ ਨਹੀਂ ਮੈਨੂੰ ਮਿਲਦੀ, ਦਵਾਈ ਦੂਈ ਮੈਂ ਖਾਣੀ ਹੁੰਦੀ ਆ। ਮਾਂ ਨੂੰ ਪਹਿਲਾਂ ਦੇਤਾ, ਕੀ ਗੱਲ ਘਰੋਂ ਭੁੱਖੀ ਆਏ ਨੇ, ਕਦੀ ਵੇਖਿਆ ਨਹੀਂ ਸੀ ਕੁਛ? ਨਹੀਂ ਦੋ ਮਿੰਟ ਲਈ ਘਰੇ ਭਾਵੇਂ ਰੋਟੀ ਨੂੰ ਟਾਈਮ ਨਾਲ ਨਾ ਮਿਲਦੀ ਹੋਵੇ, ਇੱਥੇ ਕਿੱਡਾ ਉਹਨੂੰ ਤਲ ਤਲ ਪਰੌਂਠੇ ਖਵਾਉਂਦੇ ਸੀ ਜਿੱਦਣ ਦੀ ਉਹ ਆਈ ਹੈ।
ਲੈ ਮੰਮੀ
ਉਹਨੇ ਜਾਣਾ ਜੁਣਾ ਨਹੀਂ ਘਰ?
ਮੰਮੀ ਜੀ ਅੱਜ ਹੀ ਤੇ ਕੱਦ ਤੇ ਆਏ ਆ, ਏਡੀ ਛੇਤੀ ਕਿੱਥੇ ਚੱਲ ਜਾਣਗੇ? ਨਾਲੇ ਉਹੀ ਤਾਂ ਸਬਜ਼ੀ ਨਾਲ ਮੈਂ ਰੋਟੀ।
ਧੀਆਂ ਦੇ ਘਰ ਤੇ ਰਹਿੰਦੇ ਆਂਦੇ ਉਹ ਹੀ ਨਹੀਂ ਚੰਗੇ ਲੱਗੇ, ਧੀ ਦੇ ਘਰ ਦਾ ਤਾਂ ਪਾਣੀ ਨਹੀਂ ਪੀਂਦਾ, ਤੇ ਇਹ ਤਾਂ ਇੱਥੇ ਆ ਕੇ ਰੋਟੀਆਂ ਖਾਣ ਡਈ, ਨਾਲ ਪੋਤਰੀ ਲਿਆਈ ਇੱਥੇ।
ਮੰਮੀ ਜੀ, ਮੈਂ ਉਹੀ ਸਬਜ਼ੀ ਨਾਲ ਰੋਟੀ ਖਵਾਈ ਹੈ, ਮੈਂ ਕੁਛ ਸਪੈਸ਼ਲ ਥੋੜੀ ਉਹਨਾਂ ਵਾਸਤੇ ਬਣਾਇਆ।
ਅੱਛਾ, ਉਸੇ ਸਪੈਸ਼ਲ ਨਹੀਂ ਬਣਾਇਆ ਤੇ ਪਰੇ ਪਰੇ ਨੂੰ ਥਾਲੀ ਕਰਕੇ ਕਿਉਂ ਲੈ ਗਈ ਹੈ? ਵੀ ਕਿਤੇ ਮੇਰੀ ਸੱਸ ਵੇਖ ਨਾ ਲਵੇ।
ਨਹੀਂ ਮੰਮੀ ਜੀ, ਮੈਂ ਤੁਹਾਨੂੰ ਵੀ ਰੋਟੀ ਲਿਆ ਦੇਣੀ ਹੈ ਜਿਹੜੀ ਸਬਜ਼ੀ ਉਹਨਾਂ ਨੇ।
ਪਹਿਲਾਂ ਤਾਂ ਤੇਰਾ ਫਰਜ਼ ਬਣਦਾ ਸੀ ਰੋਟੀ ਮੈਨੂੰ ਫੜਾਉਂਦਾ, ਮੈਂ ਤੇਰੀ ਸੱਸ ਵਾਂ, ਠੀਕ ਹੈ? ਮਾਂ ਨੂੰ ਬਾਅਦ ਚ ਫੜਾਈ ਜਾਂਦੀ, ਤੂੰ ਪਹਿਲਾਂ ਮਾਂ ਨੂੰ ਰੋਟੀ ਫੜਾ ਕੇ ਆਈ ਆ ਤੇ ਮੈਂ ਅੰਤਰਾ ਵੇਂਹਦੀ ਰਹਿ ਗਈ ਤੇ ਤੂੰ ਮੈਨੂੰ ਰੋਟੀ ਨਹੀਂ ਫੜਾਈ।
ਤੇ ਮੰਮੀ ਜੀ ਲਿਆ ਦੇਣੀ, ਚਾਹ ਦੇ ਦਿਓ ਫਿਰ ਮੈਂ ਚਾਹ ਬਾਅਦ ਚ ਫੜਾ ਦੂੰਗੀ।
ਚਾਹ ਦੇ ਦੋ ਚਾਹ। ਚਾਹ ਵੇ ਕਿਹੜੀ ਗਲਾਸੀ ਚ ਲਿਆਈ, ਕੱਪਾਂ ਨੂੰ ਅੱਗ ਲੱਗ ਗਈ। ਛੱਤੀ ਸੌ ਭਾਂਡਾ ਖਰੀਦ ਖਰੀਦ ਮੈਂ ਰੱਖਿਆ, ਅਜੇ ਤੇ ਮੈਂ ਉੱਧਰ ਛੇ ਨਵੇਂ ਲਏ ਆ।
ਮੰਮੀ ਜੀ ਬਾਹਰ ਕੱਪ ਦਿੱਤੇ ਚਾਹ ਵਾਸਤੇ ਉਹਨਾਂ ਨੇ।
ਅੱਜ ਤੋਂ ਬਾਅਦ ਆ ਗਲਾਸ 'ਚ ਮੇਰੀ ਚਾਹ ਨਹੀਂ ਆਉਣੀ ਚਾਹੀਦੀ। ਮਾਂ ਨੂੰ ਤਾਂ ਚੀਨੀ ਦੇ ਕੱਢ ਕੱਢ ਤੇ ਚਾਹ ਪਿਆਉਂਦੀ ਆ। ਇੱਕ ਤੇ ਆਹ ਵੇਖਾਂ ਕਿੱਡੀ ਭੂਏ ਚੜਾਈ ਫੋਨ ਦੇ ਦੇ ਕੇ। ਉਹ ਤੇਰੇ ਮਾਸਾ ਜੀ ਦੇ ਮੇਰੇ ਪੋਤਰੇ ਹੀ, ਉਹਨਾਂ ਨੂੰ ਕਦੀ ਫੋਨ ਨਹੀਂ ਫੜਾਇਆ। ਇਹ ਵਿਗੜ ਜਾਣਗੇ, ਇਹ ਐ ਹੋ ਜਾਣਗੇ, ਆਹ ਨਹੀਂ ਵਿਗੜਦੀ। ਕੁੜੀਆਂ ਨੂੰ ਸਗੋਂ ਸਿਰ ਚੜਾਈ ਜਾਂਦੀ ਹੈ। ਅਗਲੇ ਘਰ ਹੀ ਜਾਣਾ, ਬਗਾਨੇ ਘਰ ਇਹਨੇ ਕੀ ਕਰਨਾ? ਕਿੱਡਾ ਇਹਨੂੰ ਮੁੰਡਾ ਬਣਾਉਂਦੀਆਂ, ਕਿਤੇ ਫੋਨ ਦੇ ਦੇ ਭਾਇਆ। ਦਾਦੀ ਕੋਲ ਫੋਨ ਵੇ ਕਿੱਡਾ ਤਗੜਾ ਹੈ, ਸਾਡੇ ਕੋਲ ਤਾਂ ਕੁੱਤਿਆਂ ਦਾ ਬਟਨ ਵਾਲਾ ਨਹੀਂ ਚੱਲਦਾ ਤੇ ਟੱਚ ਰੱਖੀ ਫਿਰਦੀ ਆ।
ਲੈ ਦੱਸ, ਹੁਣ ਭੈਣ ਜੀ ਮੇਰੀ ਧੀ ਨਾਲ ਕਾਹਦਾ ਰੌਲਾ ਪਾਉਣ ਡਈ ਆ? ਦੱਸ, ਇਹਨੂੰ ਵੀ ਮੈਂ ਆਖਿਆ ਸੀ, ਕਮਲੀਏ ਤੂੰ ਉਹਨੂੰ ਪਹਿਲਾਂ ਰੋਟੀ ਫੜਾ ਲਾ, ਤੂੰ ਮੈਨੂੰ ਕਾਹਤੋਂ ਲਿਆ ਕੇ ਦਿੱਤੀ ਪਹਿਲਾਂ, ਹੈਂ? ਹੁਣ ਖਰੇ ਕਾਹਦੀ ਕੁ ਰੌਲਾ ਪੈਣ ਡਿਆ, ਜੇ ਮੈਂ ਆਖਾਂ ਤਾਂ ਵੀ ਬੁਰੀ ਲੱਗਦੀ ਹੈਂ। ਭੈਣ ਜੀ ਵੀ ਕੋਈ ਜ਼ਿਆਦਾ ਹੀ ਮੇਰੀ ਧੀ ਨਾਲ ਕਰਦੀ ਹੈ ਨੌਕਾ ਟੋਕੀ। ਇੰਨਾ ਤੇ ਅੱਜ ਕੱਲ੍ਹ ਦਾ ਜਿੱਥੇ ਜ਼ਮਾਨਾ ਜਾਂਦਾ, ਤੁਹਾਨੂੰ ਮੇਰੀ ਧੀ ਵਾ। ਮੈਂ ਵੇਖਦੀ ਹਾਂ ਭੈਣ ਜੀ ਨੂੰ, ਨਾਲੇ ਕਰਦੀ ਹਾਂ ਇਹਦੇ ਨਾਲ ਗੱਲ ਭੈਣ ਜੀ।
ਕੀ ਗੱਲ ਹੋਈ, ਨਾਲੇ ਮੈਨੂੰ ਸਮਝਾਉਂਦੀ ਆ ਕਿ ਚੱਲ ਪੁੱਤ ਪਹਿਲਾਂ ਉਹਨੂੰ ਫੜਾਇਆ ਕਰ। ਉਹ ਦੱਸ ਮੇਰੀ ਜੁੱਤੀ ਵੀ ਖਰੇ ਥੱਲੇ ਵੜ ਗਈ, ਉਹਨੂੰ ਆਨੀ ਪ੍ਰੀਤ ਨੂੰ ਕੱਢ ਦੇ। ਨਾਲੇ ਕੁੜੀ ਵੀ ਨਹੀਂ ਗਈ ਸੀ ਹੈਂ, ਸਾਡੇ ਵਰਗਿਆਂ ਦੇ ਕਿੰਨੀ ਦੀ ਰੋਟੀ। ਭੈਣ ਜੀ ਨਾਲ ਕਰਦੀ ਹਾਂ ਗੱਲ, ਦੱਸ ਲਾਗੋਂ ਕਰਕੇ ਨਹੁੰ ਧੀ ਦੇ ਲਾਗੋਂ ਕੰਮ ਬੰਦਾ ਕਰ ਲਵੇ। ਰੱਬ ਨੇ ਤੇ ਹਜੇ ਦੇਹ ਚੰਗੀ ਦਿੱਤੀ ਵੀ, ਗੋਡੇ ਗਿੱਟੇ ਚੰਗੇ ਆ। ਹੁਣ ਸਾਡੇ ਵਰਗੇ ਹੁੰਦੇ ਤਾਂ ਵੀ ਨਹੀਂ ਬਹਿੰਦੇ ਵੀ ਬੈਠਿਆਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ ਈ। ਚੱਲ ਧੀ ਮੇਰੀ ਕਰਮਾਂ ਵਾਲੀ। ਦੇਖੀ ਭੈਣ ਜੀ।
ਉਹ ਖਾਏ ਜੇ ਰੋਟੀ ਨੀ ਰੋਟੀ?
ਹਾਂ ਭੈਣ ਜੀ, ਖਾ ਲਈ ਰੋਟੀ। ਕੀ ਗੱਲ ਹੋ ਗਈ ਸੀ?
ਕੁਛ ਨੀ, ਗੱਲ ਕੀ ਹੋਣੀ ਫੇਰ ਆਖੂਗੀ ਮੇਰੀ ਧੀ ਦੀਆਂ ਬਖਤੋਈਆਂ ਕਰਦੀ ਰਹਿੰਦੀ। ਗੱਲ ਕੀ ਹੋਣੀ? ਕਰਮ ਤੇ ਮੇਰੇ ਮਾੜੇ ਜਿੱਦਾਂ ਮੈਨੂੰ ਵਿਆਹ ਲਿਆਈ ਹਾਂ ਘਰ।
ਲੈ ਦੱਸ ਕੀ ਗੱਲ ਹੋ ਗਈ ਭੈਣ ਜੀ? ਸਾਰਾ ਕੰਮ ਤੇ ਧੀ ਮੇਰੀ ਕਰਦੀ ਹੈ, ਕੀ ਗੱਲ ਹੋ ਗਈ ਜੀ?
ਮੇਰੀ ਗੱਲ ਸੁਣੋ ਭੈਣ ਜੀ, ਉਹ ਤੋਂ ਗਿਆਰਾਂ ਵੱਜ,
ਕੋਈ ਨੀ ਭੈਣ ਜੀ, ਨਿਆਣੀ ਸਿਆਣੀ ਹੈ, ਮੈਂ ਤੇ ਉਹਨੂੰ ਤੇ ਬਥੇਰਾ ਸਮਝਾਉਂਦੀ ਆ। ਵੀ ਦੱਸ ਗੱਲ ਕੀ ਹੋਈ ਸੀਗੀ?
ਵੇਖੋ ਹੁਣ ਬਾਰਾਂ ਵੱਜ ਗਏ ਉਤੋਂ ਸਵੇਰ ਦੀ ਮੈਂ ਰੋਟੀ ਖਾਣੀ ਭੈਣ ਜੀ, ਮੈਂ ਦਵਾਈ ਦਵਾਈ ਖਾਣੀ ਆ, ਇਹਦਾ ਫਰਜ਼ ਨਹੀਂ ਬਣਦਾ ਮੈਨੂੰ ਰੋਟੀ ਬਣਾਉਣ ਦਾ? ਰੋਟੀ ਨਹੀਂ ਮੈਨੂੰ ਦਿੱਤੀ ਤੇ ਮੇਰਾ ਮੱਥਾ ਚਾਹ ਨਾਲ ਡੰਮ ਦਿੱਤਾ। ਚਾਹ ਵੀ ਉਦੋਂ ਦੀ ਬਣੀ ਜਦੋਂ ਦਾ ਸਿ- ਸੁੱਖ ਨਾਲ ਮਿਸਤਰੀ ਆਇਆ ਬੋਰ ਵਾਲਾ ਬਾਹਰ ਹੈ। ਜਾਂ ਤਾਂ ਮੈਨੂੰ ਉਦੋਂ ਹੀ ਘੁੱਟ ਤੱਤੀ ਤੱਤੀ ਦੇ ਦੇ ਤੇ ਮੈਂ ਵੀ ਮਾਰ ਡੱਫ ਲਵਾਂ, ਮੇਰੇ ਕੋਈ ਕਲੇਜੇ ਤੇ ਧਰਵਾਸ ਹੋ ਜੇ, ਨਾ ਭੁੱਖ ਲੱਗੇ। ਤੇ ਜੇ ਹੁਣ ਮੈਨੂੰ ਚਾਹ ਰੋਟੀ ਮੰਗੀ ਤੇ ਮੇਰੇ ਚਾਹ ਮੱਥੇ ਮਾਰੀ। ਦੱਸੋ ਭੈਣ ਜੀ, ਮੈਂ ਹੈਗੀ ਆ, ਮੈਂ ਦਵਾਈ ਵੀ ਸਮੇਂ ਸਿਰ ਖਾਣੀ ਹੁੰਦੀ। ਦੁਪਹਿਰ ਦਾ ਮੇਰੀ ਦਵਾਈ ਦਾ ਟਾਈਮ ਹੋ ਚੱਲਿਆ ਤੇ ਹਜੇ ਮੈਂ ਸਵੇਰ ਦੀ ਨਹੀਂ ਖਾਧੀ। ਲੰਗਰ ਮਿਲੇ ਤੇ ਖਾਵਾਂ।
ਚੱਲ ਕੋਈ ਨੀ ਭੈਣ ਜੀ। ਪ੍ਰੀਤ ਪੁੱਤ, ਲਿਆ ਕੇ ਦੇ ਭੈਣ ਜੀ ਨੂੰ ਪਹਿਲਾਂ ਰੋਟੀ। ਕੋਈ ਨੀ, ਮੈਂ ਨਾ ਸਮਝਾਉਂਦੀ ਆ।
ਹੁਣ ਤੇ ਚਾਹ ਪੀ ਲਈ ਭੈਣ ਜੀ, ਹੁਣ ਤੇ ਮੈਂ ਚਾਹ ਨਾ ਮਾਰੋ, ਉਹਨੇ ਆਵਾਜ਼ ਨਹੀਂ ਦੇਣੀ, ਉਹਨੇ ਆਪਣੀ ਮਰਜ਼ੀ ਨਾਲ ਹੀ ਦੇਣੀ। ਆਹ ਵੇਖੋ ਗਲਾਸੀ ਪਈ, ਚਾਹ ਪੀਤੀ। ਐਡੀ ਛੇਤੀ ਹੁਣ ਮੈਂ ਲੰਗਰ ਕਿੱਥੋਂ ਪਾ ਲਾਂ? ਹੁਣ ਇਹ ਥਾਂ ਹੋਊ ਤੇ ਰੋਟੀ ਖਾਊਂਗੀ।
ਚੱਲ ਕੋਈ ਨੀ ਭੈਣ ਜੀ, ਨਿਆਣੇ ਸਿਆਣੇ ਕੋਈ ਗਲਤੀ ਹੋ ਜਾਂਦੀ, ਨਿਆਣੀ ਸਿਆਣੀ ਆ, ਹੌਲੀ ਹੌਲੀ ਆਪੇ ਸਮਝ ਜੂ।
ਭੈਣ ਜੀ, ਕੱਖ ਨਹੀਂ ਤੁਸੀਂ ਉਹਦਾ ਮੱਤ ਦਿੱਤੀ, ਕੋਈ ਵੀ ਮੱਤ ਮਾਸਾ ਜਿੰਨੀ ਵੀ ਦਿੱਤੀ। ਹੱਦ ਹੋਈ ਭੈਣ ਜੀ, ਮਾਸਾ ਭੋਰਾ ਹੀ ਕਿਤੇ ਅਕਲ ਦਿੱਤੀ ਹੁੰਦੀ ਨਾ ਤੇ ਅੱਜ ਮੈਂ ਸੌਖੀ ਵੱਸਦੀ ਆਪਣੇ ਘਰ।
ਚੱਲ ਕੋਈ ਨੀ ਭੈਣ ਜੀ, ਮੈਂ ਕਹਿੰਦੀ ਆ। ਨਾਲੇ ਭੈਣ ਜੀ, ਮੈਂ ਨਾ ਤੁਹਾਡੇ ਨਾਲ ਇੱਕ ਨਾ ਗੱਲ ਕਰਨੀ ਸੀਗੀ। ਮੇਰੀ ਭੈਣ ਨੀ ਮੇਰੀ ਮਾਸੀ ਦੀ ਧੀ, ਉਹਦੀ ਕੁੜੀ ਆ, ਤੇ ਐਂ ਕਰੀਏ ਵੀ ਨਾਲੇ ਤੇ ਇਹ ਦੋ ਜਾਣੀਆਂ ਹੋ ਜਾਣਗੀਆਂ।
ਹਾਂਜੀ।
ਤੇ ਮੈਂ ਰਿਸ਼ਤੇ ਦੀ ਗੱਲ ਨਹੀਂ ਵੀ ਜੇ ਤੁਸੀਂ ਕਹਿੰਦੇ ਤੇ ਮੈਂ ਨਿੱਕੇ ਆਪਣੇ ਨੂੰ ਕਰਾਵਾਂ।
ਕਿਹੜੇ ਨਿੱਕੇ ਨੂੰ ਭੈਣ ਜੀ?
ਇਹ ਪ੍ਰੀਤ ਦੇ ਦਿਓਰ ਨੂੰ। ਮੈਂ ਕਿਹਾ ਚੱਲ ਜੇ ਤੁਸੀਂ ਵੇਖ ਲਓ, ਹੁਣ ਤੇ ਮੰਗਣਾ ਵਿਆਹੁਣਾ ਹੀ ਆ, ਮੰਗਣ ਵਿਆਹੁਣ ਵਾਲਾ ਹੋਇਆ।
ਭੈਣ ਜੀ, ਆ ਜੁੜੇ ਤੁਹਾਡੇ ਅੱਗੇ ਹੱਥ, ਮੈਂ ਤੇ ਅੱਗੇ ਲਿਆ ਕੇ ਪਛਤਾਉਂਦੀ ਹਾਂ ਤੇ ਮੇਰੇ ਮੱਥੇ ਹੋਰ ਡੰਮਣ ਡਈਆਂ ਜੇ। ਆਹ ਵੀ ਤੁਹਾਡੇ ਅੱਗੇ ਹੱਥ ਜੋੜੇ ਭੈਣ ਜੀ, ਮੈਂ ਆ ਇਹੋ ਜਿਹੇ ਕੰਮ ਮੈਂ ਨਹੀਂ ਜੀ ਕਰਨੀ, ਮੈਂ ਤੇ ਅੱਗੇ ਬੜਾ ਪਛਤਾਉਂਦੀ ਹਾਂ, ਮੈਂ ਹੋਰ ਨਹੀਂ ਜੇ ਲਿਆਉਣੀ। ਉਹ ਇਹਦਾ ਵੀ ਸਿਰ ਆ ਗਈ ਤੇ ਇਹਨਾਂ ਤਾਂ ਦੋਵਾਂ ਜਾਣੀਆਂ ਮੈਨੂੰ ਜੀਣ ਨਹੀਂ ਦੇਣਾ ਤੇ ਮੈਂ ਕਿੱਧਰ ਜਾਣਾ, ਮੈਂ ਕਿੱਥੇ ਜਾ ਕੇ ਕੋਠਾ ਪਾਉਣਾ?
ਚੱਲ ਭੈਣ ਜੀ, ਮੈਂ ਕਿਹੜਾ ਕਰਾਤਾ, ਮੈਂ ਤੇ ਉਹ ਆਖਣ ਡਈ ਵੀ ਚੱਲ ਪੁੱਛ ਕੇ ਵੇਖ ਲੈਂਦੀ ਜੇ ਤੁਸੀਂ ਕਰਾਉਣਾ ਵਾ ਤੇ ਲੈਣਾ ਵਾ।
ਵਾਧੂ ਮੇਰੇ ਪੁੱਤ ਨੂੰ ਸਾਥ ਆਉਂਦੇ ਆ। ਨਹੀਂ ਨਹੀਂ, ਇਹੋ ਜਿਹੀਆਂ ਮੱਤਾਂ ਤੂੰ ਆ ਭੈਣ ਆਪਣੇ ਕੋਲ ਰੱਖੀ, ਠੀਕ ਆ ਨਾ?
ਚਲੋ ਮੈਂ
ਮੈਂ ਇਹੋ ਜਿਹੇ ਕੰਮ ਨਹੀਂ ਕਰਦੀ, ਵਾਧੂ ਮੇਰੇ ਪੁੱਤ ਨੂੰ ਸਾਥ ਆਉਂਦੇ ਆ। ਮੈਂ ਤੇ ਹਜੇ ਨਿਆਣੇ ਕਰਕੇ ਕਰਦੀ ਨਹੀਂ, ਇਹਨੂੰ ਕਿਤੇ ਕੰਮ ਕਰਦੀ ਲਿੱਸੀ ਹੋ ਚੱਲੀ ਤੇਰੀ ਧੀ ਹੈ ਲਾਉਣ ਪਾਉਣ ਨੂੰ ਵੀਹਾਂ ਵਰਗੀ ਸਭ ਵੰਨ ਸਵੰਨਾ ਪਾਉਂਦੀ, ਵੰਨ ਸਵੰਨਾ ਖਾਂਦੀ ਤੇ ਕੰਮ ਕਰਨ ਲੱਗਿਆ ਮੌਤ ਪੈਂਦੀ ਇਹਨੂੰ।
ਭੈਣ ਜੀ ਵੇਖੋ ਤੁਸੀਂ ਜਾ
ਮੈਂ ਨਹੀਂ ਆਪਣਾ ਪੁੱਤ ਵਿਆਹੁਣਾ ਹਜੇ, ਇਹ ਭੁਲੇਖਾ ਹੀ ਕੱਢ ਦੋ।
ਉਹ ਤੇ ਚੱਲ ਕੋਈ ਨਹੀਂ ਭੈਣ ਜੀ, ਸਾਰੀਆਂ ਨਵਾਂ ਧੀਆਂ ਲਾਉਂਦੀਆਂ ਪਾਉਂਦੀਆਂ, ਫਿਰ ਫਿਰ ਬਥੇਰੀ ਸੋਹਣਾ ਲੱਗਦਾ ਤੁਰਿਆ ਫਿਰਦਾ ਧੀਆਂ
ਮੈਂ ਭੈਣ ਜੀ ਆਂਦੀ ਆ ਵੀ ਨਾ ਲਾਵੇ, ਮੈਂ ਨਹੀਂ ਕੰਮ ਵੀ ਕਰੇ, ਕੰਮ ਕਿਉਂ ਨਹੀਂ ਕਰਦੀ?
ਕਰਨ ਲੱਗਿਆ ਮੌਤ।
ਮੌਤ ਪੈਂਦੀ ਹੈ। ਇੱਕ ਨੂੰ ਰੋਟੀ ਫੜਾ ਕੇ ਤੇ ਦੂਜੇ ਦਾ ਚੇਤਾ ਭੁੱਲ ਜਾਂਦਾ। ਟੱਬਰ 'ਚ ਕੀ ਗੱਲ ਇੱਕੋ ਜੀ, ਹੋਰ ਕੋਈ ਟੱਬਰ 'ਚ ਜੀ ਨਹੀਂ ਹੈਗਾ ਸੁੱਖ ਨਾਲ? ਹਰਿਆ ਭਰਿਆ ਮੇਰਾ ਪਰਿਵਾਰ ਹੈ।
ਲੈ ਭੈਣ ਜੀ ਕੋਈ ਨੀ, ਨਿਆਣੀ ਸਿਆਣੀ ਸਾਰਾ ਤੇ ਕੰਮ ਮੇਰੀ ਧੀ ਕਰਦੀ ਰਹਿੰਦੀ, ਹੋਰ ਦੱਸ ਕੀ ਕਰੇ।
ਤੁਹਾਨੂੰ ਤੇ ਭੈਣ ਜੀ ਇਹੋ ਹੀ ਲੱਗਣਾ, ਕਦੀ ਮਾਵਾਂ ਨੇ ਵੀ ਧੀਆਂ ਮਾੜੀਆਂ ਕਹੀਆਂ? ਦੱਸ ਦੋ ਜੇ ਕਹੀਆਂ, ਤੁਹਾਨੂੰ ਤੇ ਇਹੋ ਕੁਛ ਹੀ ਲੱਗਣਾ। ਇਹ ਤੁਸੀਂ ਮੇਰੀ ਥੋੜੀ ਸਾਈਡ ਲੈਣੀ ਆ ਵੀ ਮੇਰੀ ਕੁੜਮਣੀ ਬੋਲਦੀ ਆ, ਐਵੇਂ ਤਾਂ ਨਹੀਂ ਭੌਂਕੀ ਜਾਂਦੀ, ਕੋਈ ਗੱਲ ਹੈਗੀ ਤੇ ਫੇਰ ਹੀ ਆ।
ਨਾ ਭੈਣ ਜੀ, ਮੈਂ ਤੇ ਬਥੇਰਾ ਸਮਝਾਉਂਦੀ, ਮੈਂ ਤੈਨੂੰ ਕਦੀ ਮੱਤ ਪੁੱਠੀ ਨਹੀਂ ਦਿੱਤੀ। ਮੈਂ ਜਿੰਨਾ ਹੀ ਮੈਂ ਕਿਹਾ ਵੀ ਨਹੀਂ ਪੁੱਤ ਪਹਿਲਾਂ ਰਿਹਾ ਕਰ ਚੰਗਾ।
ਮੈਨੂੰ ਤਾਂ ਲੱਗਦਾ ਭੈਣ ਜੀ ਤੁਸੀਂ ਵੀ ਸਿੱਧੀ ਵੀ ਨਹੀਂ ਦਿੱਤੀ।
ਲੈ ਬਸ ਭੈਣ ਜੀ ਐਵੇਂ ਡੰਡ ਲਾਈ ਜਾਂਦੀ ਨਿੱਕੀ ਨਿੱਕੀ ਗੱਲ ਤੇ। ਮੇਰੀ ਧੀ ਤੇ ਏਡੀ ਮਲਾਪੜੀ, ਜਿਹੜਾ ਹੀ ਆ ਜਾਏ ਉਹਨੂੰ ਆਪਣੇ ਐ ਮਨ 'ਚ ਹੀ ਵਸਾ ਕੇ ਬਹਿ ਜਾਂਦੀ ਹੈ। ਬਸ ਭੈਣ ਜੀ ਵੀ ਥੋੜਾ ਜਿਹਾ ਬਦਲੇ ਹੈ, ਏਦਾਂ ਮੇਰੀ ਧੀ ਨੂੰ ਪੁੱਠਾ ਅਸਰ ਹੋਊਗਾ, ਬੋਲਣ ਲੱਗ ਪਈ ਉਹਨੇ ਨੌ ਸੱਸ ਦੀ ਲੜਾਈ ਹੋਈ। ਭੈਣ ਜੀ ਨੂੰ ਏਦਾਂ ਨਹੀਂ ਕਰਨਾ ਚਾਹੀਦਾ ਹੈ, ਏਦਾਂ ਆਪੇ ਫਿਰ ਆਖਣਾ ਨੌ ਧੀ ਬੋਲਦੀ, ਏਦਾਂ ਮੇਰੀ ਧੀ ਦਾ ਵੀ ਮੂੰਹ ਪੈ ਜਾਊਗਾ, ਇੱਕ ਦੂਜੇ ਨਾਲ ਝਗੜਨਗੀਆਂ, ਕੀ ਫਾਇਦਾ।
ਕੀ ਭੈਣ ਜੀ ਸੋਚੀ ਜਾਂਦੇ ਜੇ?
ਕੁਝ ਨਹੀਂ ਭੈਣ ਜੀ, ਕੁਛ ਨੀ, ਮੈਂ ਆਖਣ ਡਈ ਹਾਂ, ਅੱਜ ਮੈਂ ਆਖਣ ਡਈ ਹਾਂ ਪ੍ਰੀਤ ਨੂੰ, ਪੁੱਤ ਮੈਨੂੰ ਜਾ ਲੈਣ ਦੇ। ਪ੍ਰੀਤ ਆਂਦੀ ਨਹੀਂ ਮੰਮੀ ਰਹਿ ਦੋ ਦਿਨ, ਤੈਨੂੰ ਪਤਾ ਨਿਆਣੀ ਨਿੱਕੀ ਜਿਹੀ ਮਾਂ ਬਿਨਾਂ ਉੱਧਰ ਜੂ। ਮੈਂ ਤਾਂ ਕਿਹਾ ਚੱਲ ਜਾਂਦੀ।
ਲੈ ਲੈ ਭੈਣ ਜੀ, ਮੈਨੂੰ ਤਾਂ ਮਾਸਾ ਨਹੀਂ ਉਧਰ ਹੀ ਲੱਗਦੀ। ਵੇਖ ਕੁੜੀ ਨੂੰ ਤਾਂ ਪਰਵਾਹ ਨਹੀਂ ਤੁਹਾਡੇ ਨਾਲ, ਲੱਗਦਾ ਸੌਂਦੀ ਬੈਂਦੀ ਤੁਹਾਡੇ ਨਾਲ ਹੀ ਇਹ ਘਰ।
ਹਾਂ ਨਹੀਂ, ਮੈਂ ਤਾਂ ਮੈਂ ਆਪ ਹੀ ਰੱਖਦੀ ਆਪਣੇ ਪੋਤਰੇ ਪੁੱਤ ਨਾਲ ਸਮਾ ਲੈਂਦੀ ਆ, ਉਹ ਦੂਜੇ ਵੱਡੇ ਦਾ ਵੀ ਨਾਲ ਇੱਕ ਸਮਾ ਲੈਂਦੀ।
ਭੈਣ ਜੀ ਤੁਹਾਡਾ ਘਰ ਸਰ ਜਾਂਦਾ ਇੰਨੇ ਦਿਨ ਦਿਨ ਰਿਹਾ, ਇੰਨੇ ਦਿਨ ਰਿਹਾ ਭੈਣ ਜੀ, ਸਰ ਜਾਂਦਾ ਤੁਹਾਡਾ?
ਹਾਂਜੀ ਨਹੀਂ ਤੁਹਾਨੂੰ ਪਤਾ ਫਿਰ ਨਵਾਂ ਧੀਆਂ ਕਰ ਕੁਰ ਲੈਂਦੇ ਤਾਂ ਮੈਂ ਤੇ ਏਦਾਂ ਲਾਗੂ ਕਰਦੀ ਰਹਿੰਦੀ ਆ, ਤੇ ਹੁਣ ਫਿਰ ਪ੍ਰੀਤ ਹੀ ਖਹਿੜੇ ਪੈ ਗਈ ਨਾ।
ਵੇ ਭੈਣ ਜੀ ਕੋਈ ਗੱਲ ਦਾ ਗੁੱਸਾ ਨਾ ਕਰਿਓ ਏਦਾਂ।
ਇਹ ਤੇ ਫੋਨ ਤੇ ਫੋਨ ਆ ਪ੍ਰੀਤ ਨੂੰ ਮੇਰੇ ਨੂੰ ਤੇ ਮੈਂ ਕਹਿੰਦੀ ਆਂਦੀ ਘਲਾ ਦੇ, ਤੇ ਪ੍ਰੀਤ ਹੀ ਖਹਿੜੇ ਪਈ, ਉਹ ਤੇ ਮੈਨੂੰ ਫੋਨ ਤੇ ਫੋਨ ਮੰਮੀ ਆ ਜਾ ਘਰੇ।
ਵੇਖ ਭੈਣ ਜੀ, ਨੋਹਾਂ ਧੀਆਂ ਦੇ ਵਿੱਚ ਰਹੋ ਨਾ, ਨੋਹਾਂ ਧੀਆਂ ਵੀ ਕੰਟਰੋਲ 'ਚ ਰਹਿੰਦੀਆਂ। ਏਦਾਂ ਤੁਸੀਂ ਇੱਥੇ ਆ ਗਏ ਜੇ ਤੇ ਪਰ ਪਰ ਮਗਰੋਂ ਜੋ ਮਰਜ਼ੀ ਕੋਈ ਕਰਦਾ ਫਿਰੇ ਆ, ਮੈਂ ਤਾਂ ਨਹੀਂ ਆਪਣੀ ਨੂੰਹ ਕੱਲੀ ਛੱਡਦੀ। ਤੇ ਨਾਲੇ ਭੈਣ ਜੀ ਘਰ ਦਾ ਸਿਆਣੇ ਬੰਦੇ ਨੂੰ ਭੇਤ ਹੁੰਦਾ, ਜੇ ਘਰ 'ਚ ਬਹੁਤ ਫੇਰ ਹੀ ਪਤਾ ਲੱਗਦਾ। ਏਦਾਂ ਨੇ ਤੁਸੀਂ ਚਲੋ ਆਪਾਂ ਤਾਂ ਕੀ ਕਹਿਣਾ ਵਾ, ਤੁਹਾਡੀ ਧੀ ਦਾ ਘਰ ਹੈ, ਜਦੋਂ ਮਰਜ਼ੀ ਆਓ ਜਾਓ, ਬਹੋ ਖਲੋਵੋ।
ਨਹੀਂ ਬਹੁਤ ਸਿਆਣੀਆਂ ਸੀ, ਕਿਉਂ ਕਿਸੇ ਦੀ ਧੀਆਂ ਦੀਆਂ ਭੰਨੀਆਂ ਕਰਨੀਆਂ, ਅਸੀਂ ਵੀ ਧੀਆਂ ਵਾਲੇ ਹਾਂ ਹੈਂ। ਬਹੁਤ ਸਿਆਣੀਆਂ ਮੇਰੀਆਂ ਨੌਵਾਂ, ਮੈਂ ਵੀ ਆਖਾਂ।
ਨੋਹਾਂ ਚੰਗਾ ਚਾਹੁੰਦੀਆਂ ਭੈਣ ਤੈਨੂੰ?
ਹਾਂਜੀ ਨਹੀਂ ਬੜਾ ਵਧੀਆ ਚਾਹੁੰਦੀਆਂ ਵਾਂ, ਜੀ ਜੀ ਕਰਦੀਆਂ ਵਾਂ ਆਪ ਵੀ, ਚਲੋ ਲਾਗੋ ਕਰ ਦੇਈਦਾ ਵੱਡੇ ਦਾ ਡੱਕਾ ਟੋਟਾ ਚੀਰੀਦਾ ਵਾ।
ਤੇ ਫਿਰ ਭੈਣ ਜੀ ਤੇਰੀ ਤੇ ਭੈਣ ਜੀ ਤੇਰੀ ਤੇ ਫਿਰ ਕਿਸਮਤ ਚੰਗੀ ਹੋਈ ਤੇ ਮੇਰੇ ਮੱਥੇ ਕਿਉਂ ਮੜ ਦਿੱਤੀ ਜੀ? ਮੈਂ ਕੀ ਮਾੜਾ ਕੀਤਾ ਸੀ ਤੁਹਾਡਾ?
ਨਾ ਭੈਣ ਜੀ ਮੈਂ ਕਹਿੰਦਾ ਤੈਨੂੰ ਇੱਕ ਗੱਲ ਕਹਿਣੀ, ਗੁੱਸਾ ਨਾ ਕਰੀ ਮੇਰੀ।